ਆਪਣਾ ਅਸਤੀਫਾ ਭੇਜ ਰਿਹਾ। ਮੇਰੀ ਜਾਤ ਤੱਕ ਪਰਖੀ ਜਾ ਰਹੀ, ਮੈਨੂੰ ਥ੍ਰੈਟ ਕੀਤਾ ਜਾ ਰਿਹਾ।
ਇੰਨਾ ਘਟੀਆ, ਇੰਨਾ ਥੱਲੇ ਵਿਰਸਾ ਸਿੰਘ ਗਿਰੂਗਾ, ਕਦੇ ਸੋਚਿਆ ਨਹੀਂ ਸੀ।
ਅਕਤੂਬਰ 2021 ਦੇ ਵਿੱਚ ਉਹਨਾਂ ਦੇ ਬੇਟੇ ਦੀ, ਜਿਹੜਾ ਪਤਿਤ ਸੀਗਾ, ਉਹਦੇ ਸ਼ਾਦੀ ਦੇ ਵਿੱਚ ਸ਼ਾਮਲ ਹੁੰਦੇ ਤੇ ਉਹਦੇ ਆਨੰਦ ਕਾਰਜ ਦੀ ਅਰਦਾਸ ਕਰਦੇ ਆ। ਇਹ ਆਪਣੇ ਆਪ 'ਚ ਇੱਕ ਧਾਰਮਿਕ ਅਵਗਿਆ ਆ, ਇੱਕ ਮਰਿਆਦਾ ਦੀ ਉਲੰਘਣਾ ਹੈ ਜਥੇਦਾਰ ਸਾਹਿਬ ਵੱਲੋਂ।
ਮੇਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਇਸ ਮਾਮਲੇ 'ਚ ਖਾਮੋਸ਼ ਹੈ।
ਔਰ ਜੇਕਰ giani harpreet singh ਜੀ ਹੋਰਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ ਤੇ ਫਿਰ ਅਸੀਂ ਸਾਰੇ ਹੀ ਆਪਣੇ ਇਸ ਅਹੁਦੇ ਤੋਂ, ਦਾਸ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾਦਾਰੀ ਤੋਂ ਅਸਤੀਫਾ ਦੇਣ ਵਾਸਤੇ ਮਜਬੂਰ ਹੋਏਗਾ।
ਕਲਯੁਗ ਹੈ ਕਲਯੁਗ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਰਲ ਮਿਲ ਕੇ ਮੈਂ ਸਾਰਿਆਂ ਨੂੰ, ਸਿੰਘ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ, ਪੰਥ ਨੂੰ ਵੀ ਬੇਨਤੀ ਕਰੂੰਗਾ, ਸਿੱਖਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਓ ਸਿੱਖ ਰਾਜਨੀਤੀ ਨੂੰ ਬਚਾਈਏ। ਬੜੇ ਹਮਲੇ ਹੋ ਰਹੇ ਜੇ, ਬੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਜੀ। ਮੈਂ ਅਕਾਲੀ ਰਾਜਨੀਤੀ ਦਾ ਮਦਈ ਬਣ ਕੇ ਬੇਨਤੀ ਕਰਦਾ ਹਾਂ ਕਿ ਅਕਾਲੀ ਰਾਜਨੀਤੀ ਤੋਂ ਬਿਨਾਂ ਸਿੱਖਾਂ ਦਾ ਵਾਰਸ ਕੋਈ ਨਹੀਂ ਜੇ, ਪੰਜਾਬ ਦਾ ਵਾਰਸ ਕੋਈ ਨਹੀਂ ਜੇ। ਬੜੇ ਹਮਲੇ ਹੋ ਰਹੇ ਜੇ। ਅੱਜ ਹੀ ਸਮਝੋ, ਵਿਰਸਾ ਸਿੰਘ ਵਲਟੋਹਾ ਦੇ ਉੱਤੇ ਹਮਲੇ ਕਰਨ ਦੇ ਨਾਲ ਕੋਈ ਸਿੱਖੀ ਦੀ ਸੇਵਾ ਨਹੀਂ ਹੋਣੀ। ਅਸੀਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਮਰਯਾਦਾ ਨੂੰ ਸਮਰਪਿਤ ਹੈ, ਧਰਮ ਨੂੰ ਸਮਰਪਿਤ ਹੈ, ਸਿੱਖੀ ਸੋਚ ਤੇ ਸਿੱਖੀ ਸਿਧਾਂਤ ਤੇ ਪਹਿਰਾ ਦੇਣ ਵਾਲੇ ਹਾਂ।
ਦੋਸਤੋ, ਪੰਥਕ ਸੋਚ, ਪੰਥਕ ਪਾਰਟੀ, ਪੰਥਕ ਵਿਚਾਰਧਾਰਾ ਅਕਾਲੀ ਸਿਆਸਤ ਦਾ ਇੱਕ ਅਹਿਮ ਪਹਿਲੂ ਰਿਹਾ ਹੈ। ਅੱਜ ਕੱਲ੍ਹ ਜੋ ਅਕਾਲੀ ਦਲ ਦੀ ਸਿਆਸਤ ਵਿੱਚ ਹੋ ਰਿਹਾ ਹੈ, ਉਹ ਬਿਨਾਂ ਸ਼ੱਕ ਚਿੰਤਾਜਨਕ ਅਤੇ ਬਹੁਤ ਹੀ ਸ਼ਰਮਨਾਕ ਹੈ। ਵੈਸੇ ਦੋਸਤੋ, ਹੈ ਤਾਂ ਇਹ ਪੂਰੀ ਤਰ੍ਹਾਂ ਸਿਆਸੀ ਮੁੱਦਾ, ਪਰ ਇਸ ਨੂੰ ਪੇਸ਼ ਅਤੇ ਹੈਂਡਲ ਇੱਕ ਧਾਰਮਿਕ ਮੁੱਦੇ ਵਜੋਂ ਕੀਤਾ ਜਾ ਰਿਹਾ ਹੈ। ਧਾਰਮਿਕ ਮੁੱਦਿਆਂ 'ਤੇ ਗੱਲ ਸੋਚ ਸਮਝ ਕੇ ਅਤੇ ਧਾਰਮਿਕ ਸ਼ਖਸੀਅਤਾਂ ਨੂੰ ਕਰਨੀ ਹੀ ਸ਼ੋਭਦੀ ਹੈ, ਕਿਉਂਕਿ ਇਹਨਾਂ ਨੇ ਆਪ ਹੀ ਮੀਡੀਆ ਵਿੱਚ ਇੰਨਾ ਖਿਲਾਰਾ ਪਾ ਦਿੱਤਾ ਹੈ ਕਿ ਇਸ ਦੇ ਉੱਪਰ ਗੱਲ ਕਰਨੀ ਬਣਦੀ ਹੀ ਹੈ। ਆਪਾਂ ਕੁਝ ਪਹਿਲੂਆਂ ਦੇ ਉੱਪਰ ਵਿਚਾਰ ਕਰਾਂਗੇ, ਕਿਵੇਂ ਇਹ ਨਿੱਜੀ ਮਫਾਦ ਅਤੇ ਆਪਣੀ ਸਿਆਸਤ ਲਈ ਧਰਮ ਦਾ ਇਸਤੇਮਾਲ ਕਰਦੇ ਹਨ, ਕਿਵੇਂ ਸਮਾਜ ਵਿੱਚ ਧਰਮ ਦੇ ਨਾਂ 'ਤੇ ਵਿਤਕਰਾ ਅਤੇ ਨਫ਼ਰਤ ਵਧਾਉਂਦੇ ਹਨ। ਅੱਜ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ SUBSCRIBE ਨਹੀਂ ਕੀਤਾ ਹੈ ਤਾਂ SUBSCRIBE ਵੀ ਜ਼ਰੂਰ ਕਰ ਲਓ।
ਦੋਸਤੋ, ਸਿੱਖ ਧਰਮ ਵਿੱਚ ਪੰਜ ਤਖਤ ਮੰਨੇ ਜਾਂਦੇ ਹਨ। ਇਹਨਾਂ ਤਖਤਾਂ ਦੇ ਜਥੇਦਾਰ ਧਾਰਮਿਕ ਤੌਰ ਤੇ ਬੜੀ ਸਨਮਾਨਿਤ ਸ਼ਖਸੀਅਤ ਹੁੰਦੇ ਹਨ ਸਮਾਜ ਵਿੱਚ। ਖਾਸ ਕਰ ਅੰਮ੍ਰਿਤਸਰ ਵਿਖੇ ਅਕਾਲ ਤਖਤ, ਜੋ ਇਹਨਾਂ ਪੰਜ ਤਖਤਾਂ ਵਿੱਚੋਂ ਸ਼੍ਰੋਮਣੀ ਤਖਤ ਮੰਨਿਆ ਜਾਂਦਾ ਹੈ, ਉਸ ਦਾ ਰੁਤਬਾ ਕੁਝ ਖਾਸ ਹੀ ਹੁੰਦਾ ਹੈ ਅਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਤਰ੍ਹਾਂ ਸਿੱਖ ਕੌਮ ਦਾ ਸੁਪਰੀਮ ਧਾਰਮਿਕ ਲੀਡਰ ਮੰਨਿਆ ਜਾਂਦਾ ਹੈ। ਬਹੁਤ ਸਾਰੇ ਧਾਰਮਿਕ ਮਸਲੇ ਝਗੜਿਆਂ ਵਿੱਚ ਇਹਨਾਂ ਦਾ ਫੈਸਲਾ ਅੰਤਿਮ ਫੈਸਲਾ ਹੀ ਮੰਨਿਆ ਜਾਂਦਾ ਹੈ। ਪਰ ਇਸ ਦਾ ਇੱਕ ਹੋਰ ਪਹਿਲੂ ਵੀ ਹੈ। ਇਹ ਮਸ਼ਹੂਰ ਹੈ ਕਿ ਇਹ ਜਥੇਦਾਰ Shiromani akali dal badal ਉਸ ਵੱਲੋਂ ਹੀ ਲਾਏ ਜਾਂਦੇ ਅਤੇ ਕੰਟਰੋਲ ਕੀਤੇ ਜਾਂਦੇ ਹਨ। ਸਭ ਨੂੰ ਪਤਾ ਹੈ, ਭਾਵੇਂ ਕੋਈ ਮੰਨਦਾ ਨਹੀਂ ਹੈ ਇਸ ਸੱਚਾਈ ਨੂੰ। ਅਕਾਲ ਤਖਤ ਤੋਂ ਲਏ ਗਏ ਫੈਸਲਿਆਂ ਉੱਪਰ ਵੀ ਕਿੰਤੂ ਪਰੰਤੂ ਕੀਤੇ ਜਾਂਦੇ ਰਹੇ ਹਨ, ਜਦੋਂ ਸਿਆਸਤ ਦੀ ਬਦਬੂ ਫੈਸਲਿਆਂ ਵਿੱਚੋਂ ਲੋਕਾਂ ਨੂੰ ਨਜ਼ਰ ਆਉਂਦੀ ਹੈ। ਇਹੋ ਜਿਹਾ ਇੱਕ ਫੈਸਲਾ ਸਿਰਸੇ ਵਾਲੇ ਸੰਤ ਕਹਾਉਣ ਵਾਲੇ ਬਾਬਾ ਗੁਰਮੀਤ ਸਿੰਘ, ਉਸ ਨੂੰ ਮੁਆਫੀ ਦੇਣਾ ਸੀ। ਹੋਰ ਵੀ ਕਈ ਅਜਿਹੇ ਮਸਲੇ ਹਨ ਜਿਨ੍ਹਾਂ ਦੇ ਉੱਪਰ ਕਿੰਤੂ ਪਰੰਤੂ ਕੀਤਾ ਜਾਂਦਾ ਰਿਹਾ। ਅੱਜ ਕੱਲ੍ਹ Shiromani akali dal badal ਦੇ ਸੁਪਰੀਮੋ ਉਹਨਾਂ ਨੂੰ ਮੁੜ ਪੰਥਕ ਅਗਵਾਈ ਵਾਲੀ ਧਿਰ ਬਣਾਉਣ ਲਈ ਅਕਾਲ ਤਖਤ ਤੇ ਸੱਦਣਾ, ਫਿਰ ਸਜ਼ਾ ਦੇ ਕੇ, ਫਿਰ ਸੇਵਾ ਲਾ ਕੇ ਮੁੜ ਪੰਥ ਦੀ ਨੁਮਾਇੰਦਗੀ ਲਈ ਪੰਥ ਮੂਹਰੇ ਪੇਸ਼ ਕਰਨਾ, ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਸਿਆਸਤ ਸੁਖਬੀਰ ਬਾਦਲ ਨੂੰ ਸਿੱਖ ਕੌਮ ਦੀ ਸਰਵਉੱਚ ਸਿਆਸੀ ਸ਼ਖਸੀਅਤ ਸਥਾਪਿਤ ਕਰਨ ਦੀ ਕੋਸ਼ਿਸ਼, ਇਸ ਦਾ ਵਿਰੋਧ ਸਿਆਸੀ ਧਿਰਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਵੀ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਪੰਜਾਬ ਦੀ ਇਹ ਸਟੇਟਮੈਂਟ ਇਸ ਵੱਲ ਹੀ ਇਸ਼ਾਰਾ ਕਰਦੀ ਹੈ। ਪਹਿਲਾਂ ਵੀ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਉਹਨਾਂ ਨੇ ਪਾਰਟੀ ਤੋਂ ਬਾਗੀ ਹੋ ਕੇ ਸੁਖਬੀਰ ਬਾਦਲ ਦੀ ਲੀਡਰਸ਼ਿਪ ਦਾ ਵਿਰੋਧ ਕੀਤਾ ਸੀ। ਇਸ ਵਾਰ ਇਹ ਬੀੜਾ ਮਾਝੇ ਦੇ ਇੱਕ ਅਹਿਮ ਅਕਾਲੀ ਸ਼ਖਸੀਅਤ, ਜੋ ਕਈ ਵਾਰ ਐਮਐਲਏ ਰਹਿ ਚੁੱਕੇ ਹਨ, ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਚੁੱਕਿਆ ਹੈ। Shiromani akali dal badal ਦੇ ਇਸ਼ਾਰੇ ਤੇ ਹੀ ਸ਼ਾਇਦ ਵਿਰਸਾ ਸਿੰਘ ਵਲਟੋਹਾ ਨੂੰ ਅਕਾਲ ਤਖਤ ਤੇ ਸੱਦ ਕੇ ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਕਰਨ ਦੀ ਸਜ਼ਾ ਸੁਣਾਈ ਗਈ ਹੈ। 10 ਸਾਲਾਂ ਲਈ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਹੈ। ਅੱਜ ਉਹਨਾਂ ਦੀ ਜਰਾ ਸਟੇਟਮੈਂਟ ਸੁਣਦੇ ਹਾਂ।
ਜਿਹੜੇ ਕੱਲ ਬੜਕਾਂ ਮਾਰ ਮਾਰ ਕੇ ਵਿਰਸਾ ਸਿੰਘ ਵਲਟੋਹਾ ਨੂੰ ਬਾਹਾਂ ਲਾਰ ਲਾਰ ਕੇ ਪੈਂਦੇ ਸੀਗੇ, ਮੈਂ ਤਾਂ ਕਹਿੰਦਾ ਵੀਡੀਓ ਕਿਤੇ ਬਾਹਰ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗ ਜਾਏ ਕਿ giani harpreet singh ਦਾ ਮੀਟਿੰਗ ਦੇ ਵਿੱਚ ਕੀ ਰੌ ਸੀ ਤੇ ਜਦੋਂ ਹੁਣ ਅਸਤੀਫਾ ਦੇਣ ਲੱਗੇ ਹੁਣ ਉੱਥੇ ਕੀ ਰੌ ਆ।
ਜੀ। ਹਾਂ
ਐਡਾ ਡਬਲ ਚਿਹਰਾ ਤਾਂ ਦੇ ਜਥੇਦਾਰ ਕਦੀ ਦਿੱਲੀ ਸਰਕਾਰ ਦਾ ਝਲਕਾਰਾ ਨਹੀਂ ਕਬੂਲ ਕਰਦੇ ਹੁੰਦੇ, ਤੇ ਸਾਡੇ ਤੇ ਜਥੇਦਾਰ ਹੋਰੀ ਦਿੱਲੀ ਦੇ ਸਰਕਾਰ ਦੇ ਚ ਮਤਲਬ ਜਿਹੜਾ ਆ ਐ ਪ੍ਰਭਾਵ ਹੀ ਕਬੂਲ ਗਏ, ਤੇ ਉਹਨਾਂ ਨੇ ਝਲਕਾਰੇ ਵੀ ਇਹੋ ਜਿਹੇ ਦਿਖਾਏ ਕਿ ਉਹਨਾਂ ਦੇ ਹੋ ਕੇ ਉਹਨਾਂ ਦੇ ਬਣ ਕੇ ਰਹਿ ਗਏ, ਔਰ ਉਹਨਾਂ ਦੇ ਬਣ ਕੇ ਰਹਿ ਗਏ ਤੇ ਫਿਰ ਅਕਾਲੀ ਦਲ ਨੂੰ ਢਾਹ ਲਾਉਣ ਲੱਗ ਪਏ, ਸਾਜ਼ਿਸ਼ਾਂ ਰਚਣ ਲੱਗ ਪਏ, ਤੇ ਹੁਣ ਜੋ ਢਾਹ ਲਾਉਣ ਲੱਗ ਪਏ, ਅਕਾਲੀ ਦਲ ਦੇ ਦੁਆਲੇ ਹੋ ਗਏ, ਸਿੱਖ ਰਾਜਨੀਤੀ ਦੇ ਦੁਆਲੇ ਹੋ ਗਏ, ਫਿਰ ਤੇ ਵਿਰਸਾ ਸਿੰਘ ਵਲਟੋਹਾ ਬੋਲੂਗਾ
ਜੀ। ਇੱਕ ਜੀ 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 ਜੀ। ਜਥੇਦਾਰ ਜੀ, ਇੱਕ
ਨਹੀਂ। ਦੇਖੋ, ਮੈਂ ਤੇ ਜਿੰਨਾ ਕੁ ਨੋਟ ਕੀਤਾ ਆ,
ਜੀ,
ਝੂਠੇ ਬੰਦਿਆਂ ਨਾਲ ਬੜਾ ਵਾਹ ਪਿਆ ਹੈ,
ਜੀ,
ਪਰ ਮਹਾਂ ਝੂਠਾ ਬੰਦਾ ਜਿਹੜਾ ਆ, ਕੁਛ ਹੁੰਦੇ ਨੇ ਨਾ, ਉਹਨਾਂ 'ਚ giani harpreet singh ਜੀ ਵੀ ਇੱਕ ਨੇ।
ਜੀ, ਜੀ।
ਤੁਸੀਂ ਕਿਸੇ ਦਾ ਵਿਰੋਧ ਕਰਨਾ ਆ, ਜੋ ਸੱਚ ਆ ਉਹ ਗੱਲਾਂ ਕਰੋ।
ਜੀ। ਜੀ।
ਕਿ ਠੀਕ ਆ ਕਿ ਮੇਰੇ ਉੱਤੇ ਜਿਹੜਾ ਆ ਸਵਾਲ ਉਠਾਏ ਨੇ ਵਿਰਸਾ ਸਿੰਘ ਵਲਟੋਹਾ ਨੇ, ਮੈਂ ਉਹਨਾਂ ਦੇ ਵਿਹਾਰ ਨੂੰ ਲੈ ਕੇ, ਉਹਨਾਂ ਦੇ ਕੰਮਕਾਜ ਨੂੰ ਲੈ ਕੇ, ਹਾਂਜੀ, ਉਹਨਾਂ ਵੱਲੋਂ ਨਿਭਾਏ ਜਾ ਰਹੇ ਕੌਮੀ ਰੋਲ ਨੂੰ ਲੈ ਕੇ ਗੱਲਾਂ ਕੀਤੀਆਂ ਨੇ।
ਜੀ ਜੀ।
ਤੇ ਤੁਸੀਂ ਆਪਣੇ ਆਪ ਨੂੰ ਸੱਚਾ ਹੋਣ ਦੀ ਸਾਬਤ ਜੀ ਮੇਰੇ ਪਰਿਵਾਰ ਵੱਲ ਚਲੇ ਗਏ ਜੀ, ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਆ।
ਜੀ।
ਵਿਰਸਾ ਸਿੰਘ ਵਲਟੋਹਾ ਇਸ ਤਰ੍ਹਾਂ ਦਾ ਨਹੀਂ ਗਾ, ਨਾ ਡਰਦਾ ਆ ਨਾ ਡਰਾਉਂਦਾ ਆ।
ਜੀ।
ਔਰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪਣਾ ਅਸਤੀਫਾ ਭੇਜ ਰਿਹਾ ਔਰ ਉਹਨੂੰ ਕਹਿ ਰਿਹਾ ਕਿ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਮੇਰੀ ਜਾਤ ਤੱਕ ਪਰਖੀ ਜਾ ਰਹੀ, ਮੈਨੂੰ ਥ੍ਰੈਟ ਕੀਤਾ ਜਾ ਰਿਹਾ, ਗਲਤ ਧੰਦੇ ਸੁਨੇਹੇ ਭਿਜਵਾਏ ਜਾ ਰਹੇ ਔਰ ਇਹ ਨੀਚਤਾ ਦੀਆਂ ਹੱਦਾਂ ਪਾਰ ਕਰ ਰਹੀਆਂ। ਇੰਨਾ ਘਟੀਆ, ਇੰਨਾ ਥੱਲੇ ਵਿਰਸਾ ਸਿੰਘ ਗਿਰੂਗਾ ਕਦੇ ਸੋਚਿਆ ਨਹੀਂ ਸੀ। ਉਸ ਵੱਲੋਂ ਨੀਚਤਾ ਦੀਆਂ ਹੱਦਾਂ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਨੇ। ਔਰ ਸਭ ਤੋਂ ਵੱਡੀ ਗੱਲ, ਉਹਦੀ ਪੁਸ਼ਤ ਪਨਾਹੀ ਸ਼੍ਰੋਮਣੀ ਅਕਾਲੀ ਦਲ ਦਾ ਸੋਸ਼ਲ ਮੀਡੀਆ ਵਿੰਗ ਕਰ ਰਿਹਾ। ਮੇਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਇਸ ਮਾਮਲੇ 'ਚ ਖਾਮੋਸ਼ ਹੈ। ਔਰ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਅਸੀਂ ਖਾਸ ਤੌਰ ਤੇ ਮੈਂ ਇਹ ਤਖਤ ਸਾਹਿਬ ਦੀ ਸੇਵਾ ਨਹੀਂ ਕਰ ਸਕਦੀ।
ਦਾਸ ਸੇਵਾਦਾਰ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਆਦੇਸ਼ ਕਰਦਾ ਹੈ ਕਿ ਸਿੰਘ ਸਾਹਿਬ giani harpreet singh ਜੀ ਦਾ ਜਿਹੜਾ ਅਸਤੀਫਾ ਹੈ ਉਹ ਨਾ ਮਨਜ਼ੂਰ ਕੀਤਾ ਜਾਏ, ਉਹ ਮਨਜ਼ੂਰ ਨਹੀਂ ਕਰਨਾ ਚਾਹੀਦਾ। ਔਰ giani harpreet singh ਜੀ ਨੂੰ ਅਪੀਲ ਕਰਦਾ ਹੈ ਕਿ ਉਹ ਆਪਣੇ ਦਿੱਤੇ ਹੋਏ ਇਸ ਸੇਵਾ ਤੋਂ ਅਸਤੀਫੇ ਤੇ ਮੁੜ ਵਿਚਾਰ ਜ਼ਰੂਰ ਕਰਨ। ਔਰ ਜੇਕਰ giani harpreet singh ਜੀ ਹੋਰਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ ਤੇ ਫਿਰ ਅਸੀਂ ਸਾਰੇ ਹੀ ਆਪਣੇ ਇਸ ਅਹੁਦੇ ਤੋਂ ਦਾਸ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾਦਾਰੀ ਤੋਂ ਅਸਤੀਫਾ ਦੇਣ ਵਾਸਤੇ ਮਜਬੂਰ ਹੋਏਗਾ।
ਵਜੇ ਮੈਨੂੰ ਸਿੰਘ ਸਾਹਿਬ giani harpreet singh ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦਾ ਟੈਲੀਫੋਨ ਆਇਆ ਸੀ ਤੇ ਉਹਨਾਂ ਨੇ ਇੱਕ ਮੈਨੂੰ WhatsApp ਆਪਣਾ ਅਸਤੀਫਾ ਭੇਜਿਆ ਸੀ ਤੇ ਮੈਂ ਉਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਕਿ ਆਪਾਂ ਤੁਹਾਡੇ ਨਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਨਾਲ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਸਿੰਘ ਸਾਹਿਬਾਂ ਦਾ ਸਤਿਕਾਰ ਵੀ ਕਰਦੀ ਆ ਤੇ ਉਹਨਾਂ ਦੇ ਦਿੱਤੇ ਆਦੇਸ਼ਾਂ ਦੇ ਉੱਤੇ ਖੜੀ ਵੀ ਹੁੰਦੀ ਆ। ਸੋ ਮੈਂ ਸਾਰੀ ਸਿੱਖ ਸੰਗਤ ਨੂੰ ਵੀ ਤੇ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰਦਾ, ਕਈ ਵਾਰੀ ਔਖੇ ਸੌਖੇ ਸਮੇਂ ਜਿਹੜੇ ਆਉਂਦੇ ਰਹਿੰਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਹਿੱਤਾਂ ਦੀ ਪੂਰਤੀ ਤੋਂ ਕਦੇ ਵੀ ਪਿੱਛੇ ਨਹੀਂ ਹਟੀ।
ਸਾਡੇ ਜਥੇਦਾਰ giani harpreet singh ਹੋਰਾਂ ਦੀ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਸਾਂਝ ਹੈ। ਇਹ ਸਾਰੇ ਜਿਹੜੇ ਸੰਪਰਕ ਹੈ, ਇਹ ਸਾਰੀਆਂ ਸਾਂਝਾਂ ਜਿਹੜੀਆਂ ਨੇ giani harpreet singh ਹੋਰਾਂ ਦੀਆਂ ਕਿਉਂ ਆ? ਤੇ ਮੈਂ ਕਿਹਾ, ਮੈਂ ਤੇ ਆਪਦੇ ਸਪਸ਼ਟੀਕਰਨ 'ਚ ਵੀ ਸਪਸ਼ਟ ਕੀਤਾ ਆ ਕਿ ਇਹਨਾਂ ਨੇ ਲਗਭਗ 2 ਸਾਲ ਪਹਿਲਾਂ ਵੀ ਕਿਹਾ ਸੀਗਾ ਕਿ ਮੇਰੇ ਉੱਤੇ ਬਹੁਤ ਵੱਡਾ ਦਬਾਅ ਹੈ, ਅਜੇ ਰੁਕ ਜਾਓ।
ਔਰ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੀਆਂ ਅਵਗਿਆਵਾਂ ਉਹਨਾਂ ਕੋਲ ਹੋਈਆਂ, ਮੈਂ ਅਵਗਿਆਵਾਂ ਕਹਾਂਗਾ, ਸਿੰਘ ਹੋਰੀ ਜਿਹੜੀਆਂ ਅਵਗਿਆਵਾਂ ਉਹਨਾਂ ਕੋਲ ਹੋਈਆਂ, ਮੈਂ ਅਵਗਿਆਵਾਂ ਕਹਾਂਗਾ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਉਸ ਸਮੇਂ ਕਾਂਗਰਸ ਦੇ ਮੁੱਖ ਮੰਤਰੀ ਸੀ, ਅਕਤੂਬਰ 2021 ਦੇ ਵਿੱਚ ਉਹਨਾਂ ਦੇ ਬੇਟੇ ਦੀ, ਜਿਹੜਾ ਪਤਿਤ ਸੀਗਾ, ਉਹਦੇ ਸ਼ਾਦੀ ਦੇ ਵਿੱਚ ਸ਼ਾਮਲ ਹੁੰਦੇ ਤੇ ਉਹਦੇ ਆਨੰਦ ਕਾਰਜ ਦੀ ਅਰਦਾਸ ਕਰਦੇ ਆ। ਇਹ ਆਪਣੇ ਆਪ 'ਚ ਇੱਕ ਧਾਰਮਿਕ ਅਵਗਿਆ ਆ, ਇੱਕ ਮਰਿਆਦਾ ਦੀ ਉਲੰਘਣਾ ਹੈ ਜਥੇਦਾਰ ਸਾਹਿਬ ਵੱਲੋਂ। ਤੇ ਮੈਂ ਸਵਾਲ ਕੀਤਾ, ਮੈਂ ਕਿਹਾ ਜੀ ਮਰਿਆਦਾ ਦੀ ਉਲੰਘਣਾ ਮੰਨੇ?
ਦੋਸਤੋ, ਝਗੜਾ ਇਹਨਾਂ ਦਾ ਆਪਣਾ ਸੀ, ਪਰ ਆਪਣੇ ਝਗੜੇ ਦਾ ਠੀਕਰਾ ਇਹਨਾਂ ਨੇ ਬੀਜੇਪੀ ਅਤੇ ਆਰਐਸਐਸ ਦੇ ਉੱਪਰ ਸੁੱਟ ਦਿੱਤਾ। ਉਸੇ ਬੀਜੇਪੀ ਅਤੇ ਉਸੇ ਸੰਗਠਨ ਆਰਐਸਐਸ ਤੇ ਜਿਸ ਦੇ ਨਾਲ ਮਰਹੂਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਪੂਰੀ ਸਾਂਝੇਦਾਰੀ ਰਹੀ, ਸੱਤਾ ਦੀ ਭਿਆਲੀ ਵੀ ਉਹਨਾਂ ਨਾਲ ਰਹੀ। ਇਹ ਉਹੀ ਬੀਜੇਪੀ ਹੈ ਜਿਸ ਨਾਲ ਸਾਂਝ ਨੂੰ ਹਿੰਦੂ ਸਿੱਖ ਏਕਤਾ ਦੱਸ ਕੇ ਪ੍ਰਚਾਰਿਆ ਜਾਂਦਾ ਰਿਹਾ ਹੈ ਪੂਰੇ ਪੰਜਾਬ ਵਿੱਚ। ਵੈਸੇ ਇਹ ਗੱਲ ਕੁਝ ਹੱਦ ਤੱਕ ਠੀਕ ਵੀ ਹੈ, ਭਾਜਪਾ ਨਾਲ ਇਹਨਾਂ ਦੀ ਸਾਂਝ ਕਰਕੇ ਕਾਂਗਰਸ ਦੀਆਂ ਸਰਕਾਰਾਂ ਵੇਲੇ ਜੋ ਸਿੱਖਾਂ ਦੇ ਉੱਪਰ ਟੈਗ ਲੱਗਾ ਸੀ ਕਿ ਸਿੱਖ ਅੱਤਵਾਦੀ ਹਨ, ਉਹ ਥੋੜ੍ਹਾ ਘੱਟ ਗਿਆ ਜਾਂ ਕਹੀਏ ਖਤਮ ਹੀ ਹੋ ਗਿਆ। ਪਰ ਅੱਜ ਕੱਲ੍ਹ ਬੀਜੇਪੀ ਦੇ ਨੇਤਾਵਾਂ ਨਾਲ ਸੰਬੰਧ ਹੋਣਾ ਪੰਥ ਵਿਰੋਧੀ ਹੋਣਾ ਹੋ ਗਿਆ ਹੈ। ਦੋਸਤੋ, ਇਸੇ ਕੜੀ ਵਿੱਚ ਇਲਜ਼ਾਮ ਤਾਂ ਵਿਰਸਾ ਸਿੰਘ ਵਲਟੋਹਾ ਹੋਰੀ Jathedar harpreet singh ਜੀ ਉੱਪਰ ਇਹ ਲਗਾ ਗਏ ਕਿ ਉਹ ਬੀਜੇਪੀ ਅਤੇ ਆਰਐਸਐਸ ਦੇ ਦਬਾਅ ਹੇਠ ਅਕਾਲੀ ਦਲ ਨੂੰ ਪੰਜਾਬ ਵਿੱਚ ਕਮਜ਼ੋਰ ਕਰ ਰਹੇ ਹਨ।
ਮੇਰੇ ਸਵਾਲਾਂ ਤੇ giani harpreet singh ਜੀ ਇੰਨੀ ਤੈਸ਼ ਚ ਆਏ ਕਿ ਉਹਨਾਂ ਨੇ ਖੁਦ ਸਵੀਕਾਰ ਕੀਤਾ ਕਿ ਹਾਂ, ਮੇਰੀ ਕੇਂਦਰ ਸਰਕਾਰ ਨਾਲ ਸਾਂਝ ਹੈ, ਮੇਰੀ ਬੀਜੇਪੀ ਨਾਲ ਸਾਂਝ ਹੈ, ਸਾਂਝ ਰੱਖਣੀ ਕੋਈ ਮਾੜੀ ਗੱਲ ਨਹੀਂ। ਮੈਂ ਕਿਹਾ ਜੀ ਮੈਂ ਕਦੋਂ ਕਿਹਾ ਮਾੜੀ ਗੱਲ ਹੈ, ਪਰ ਤੁਸੀਂ ਮੰਨ ਤੇ ਗਏ ਨਾ। ਮੈਂ ਇਹੀ ਗੱਲ ਤੇ ਮੈਂ ਸਾਬਤ ਕਰਨਾ ਚਾਹੁੰਦਾ ਹਾਂ ਕਿ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਸਾਂਝ ਹੈ।
ਦੋਸਤੋ, ਬੜੀ ਹੀ ਹਾਸੋਹੀਣੀ ਗੱਲ ਹੈ। ਮਤਲਬ ਬੀਜੇਪੀ ਲਗਭਗ ਆਈਸੀਯੂ ਵਿੱਚ ਜਾ ਚੁੱਕੀ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਉਹਨਾਂ ਨੂੰ ਕਮਜ਼ੋਰ ਕਰ ਰਹੀ ਹੈ ਅਤੇ ਦੋ ਤਾਕਤਾਂ ਪੰਜਾਬ ਵਿੱਚ ਰਾਜ ਕਰ ਰਹੀਆਂ ਹਨ, ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ ਅਤੇ ਜਾਂ ਮਜ਼ਬੂਤ ਹੁੰਦੀ ਜਾ ਰਹੀ ਕਾਂਗਰਸੀ ਭਾਰਤੀ ਜਨਤਾ ਪਾਰਟੀ ਉਹਨਾਂ ਨਾਲ ਮੱਥਾ ਅਡਾਉਣ ਦੀ ਥਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਕਮਜ਼ੋਰ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਜੋ ਲੋਕਾਂ ਵਿੱਚ ਆਪਣੀ ਸਵੀਕਾਰਤਾ ਦਿਨੋ ਦਿਨ ਆਪਣੇ ਆਪ ਹੀ ਲੂਜ਼ ਕਰ ਰਿਹਾ ਹੈ, ਜਦੋਂ ਕਿ ਸੱਚਾਈ ਦੋਸਤੋ ਇਹ ਹੈ ਕਿ ਜੇ ਬੀਜੇਪੀ ਕਿਸੇ ਸਿਆਸੀ ਪਾਰਟੀ ਨਾਲ ਪੰਜਾਬ ਵਿੱਚ ਕੱਲ੍ਹ ਨੂੰ ਸਾਥ ਲੱਭਦੀ ਹੈ, ਉਹ ਹੈ ਸਿਰਫ ਅਕਾਲੀ ਦਲ। ਜੀ ਹਾਂ, Shiromani akali dal badal. ਹੋਰ ਕੋਈ ਵੀ ਪਾਰਟੀ ਪੰਜਾਬ ਵਿੱਚ ਉਸ ਨਾਲ ਭਾਈਵਾਲ ਬਣਨ ਲਈ ਤਿਆਰ ਨਹੀਂ ਹੋਵੇਗੀ। ਪਰ ਦੋਸਤੋ, ਵਿਰਸਾ ਸਿੰਘ ਵਲਟੋਹਾ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉੱਪਰ ਬੀਜੇਪੀ ਦੇ ਦਬਾਅ ਹੇਠ ਅਤੇ ਆਰਐਸਐਸ ਦੇ ਪ੍ਰਭਾਵ ਹੇਠ ਕੰਮ ਕਰਨ ਦੇ ਇਲਜ਼ਾਮ ਲਗਾਏ ਹਨ, ਜਦੋਂ ਕਿ ਇਸ ਵੇਲੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਹਨ ਰਾਘਵ ਚੱਢਾ। ਇਹ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਅਕਾਲ ਤਖਤ ਦੇ ਜਥੇਦਾਰ ਸਨ ਤਾਂ ਐਜੇ ਅਕਾਲ ਤਖਤ ਦੇ ਜਥੇਦਾਰ ਉਹ ਰਾਘਵ ਚੱਢਾ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਗਏ ਸਨ। ਆਜੋ ਥੋੜ੍ਹਾ ਵੀਡੀਓ ਵੇਖਦੇ ਹਾਂ।
ਜਥੇਦਾਰ ਸਾਹਿਬ, ਜਥੇਦਾਰ ਸਾਹਿਬ।
ਦੋਸਤੋ, ਯਾਰੀਆਂ ਆਮ ਆਦਮੀ ਪਾਰਟੀ ਨਾਲ ਅਤੇ ਇਨਫਲੂਐਂਸ ਪ੍ਰਭਾਵ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੇ। ਜਦੋਂ ਕਿ ਉਹ ਚਰਨਜੀਤ ਸਿੰਘ ਚੰਨੀ, ਜਦੋਂ ਉਹ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ ਤਾਂ ਉਹਨਾਂ ਦੇ ਮੁੰਡੇ ਦਾ ਵਿਆਹ ਹੋਇਆ ਸੀ, ਇਹ ਉਹਨਾਂ ਦੇ ਵਿਆਹ ਵਿੱਚ ਵੀ ਸ਼ਰੀਕ ਹੋਏ ਸਨ। ਜਦੋਂ ਕਿ ਚਰਨਜੀਤ ਸਿੰਘ ਚੰਨੀ ਅਤੇ ਉਹਨਾਂ ਦਾ ਮੁੰਡਾ ਦੋਵੇਂ ਪਤਿਤ ਸਿੱਖ ਹਨ। ਉਹਨਾਂ ਨੇ ਕੇਸ ਨਹੀਂ ਰੱਖੇ ਹੋਏ ਹਨ, ਪਰ ਫਿਰ ਵੀ ਇਹ ਅਕਾਲ ਤਖਤ ਦੇ ਜਥੇਦਾਰ ਹੁੰਦੇ ਹੋਏ, ਕੌਮ ਦੀ ਨੁਮਾਇੰਦਗੀ ਕਰਦੇ ਹੋਏ ਉਹਨਾਂ ਦੇ ਵਿਆਹ ਵਿੱਚ ਸ਼ਾਮਲ ਹੋਏ। ਜਦੋਂ ਕਿ ਕਾਂਗਰਸ ਪਾਰਟੀ ਬਾਰੇ ਮਸ਼ਹੂਰ ਹੈ, ਖਾਸ ਕਰ ਜੋ ਅੱਜ ਕੱਲ੍ਹ ਦਿਨ ਚੱਲ ਰਹੇ ਹਨ, ਨਵੰਬਰ 84 ਦੇ ਦੰਗਿਆਂ ਨੂੰ ਕੌਣ ਭੁੱਲਿਆ ਹੈ? ਅਕਾਲ ਤਖਤ 'ਤੇ ਹੋਏ ਹਮਲਿਆਂ ਦਾ ਦੋਸ਼ੀ ਕਾਂਗਰਸ ਨੂੰ ਹੀ ਤਾਂ ਮੰਨਿਆ ਜਾਂਦਾ ਹੈ, ਪਰ ਉਸ ਦੇ ਸਭ ਦੇ ਬਾਵਜੂਦ ਵੀ ਇਹ ਅਕਾਲ ਤਖਤ ਦੇ ਜਥੇਦਾਰ ਹੁੰਦੇ ਹੋਏ ਉਸੇ ਕਾਂਗਰਸ ਦੇ ਮੁੱਖ ਮੰਤਰੀ ਦੇ ਮੁੰਡੇ ਦੇ ਵਿਆਹ ਵਿੱਚ ਸ਼ਾਮਲ ਹੋਏ। ਪਰ ਉਹਨਾਂ ਦੇ ਇਲਜ਼ਾਮ ਕੀ ਲਗਾਏ ਜਾ ਰਹੇ ਹਨ? ਉਹ ਭਾਜਪਾ ਅਤੇ ਆਰਐਸਐਸ ਦੇ ਇਨਫਲੂਐਂਸ ਵਿੱਚ ਕੰਮ ਕਰ ਰਹੇ ਹਨ। ਸਾਡੇ ਜਥੇਦਾਰ ਜੀ ਵਿਆਹਾਂ ਵਿੱਚ ਕਾਂਗਰਸੀਆਂ ਅਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਵਿੱਚ ਜਾਣ, ਪਰ ਵਿਰਸਾ ਸਿੰਘ ਵਲਟੋਹਾ ਵਰਗੇ ਨੇਤਾ ਦੋਸ਼ ਲਗਾਉਣ ਕਿ ਇਹਨਾਂ ਦੀਆਂ ਨਜ਼ਦੀਕੀਆਂ ਭਾਜਪਾ ਨਾਲ, ਹਾਂਜੀ, ਬੀਜੇਪੀ ਅਤੇ ਆਰਐਸਐਸ ਨਾਲ ਹਨ। ਕਾਰਨ ਇਸ ਦਾ ਅਹਿਮ ਕਾਰਨ, ਕਿਉਂਕਿ ਇਸ ਵੇਲੇ ਪੰਜਾਬ ਵਿੱਚ ਐਂਟੀ ਹਿੰਦੂ, ਐਂਟੀ ਬੀਜੇਪੀ ਅਤੇ ਐਂਟੀ ਆਰਐਸਐਸ ਇਹ ਸੈਂਟੀਮੈਂਟ ਪੂਰੇ ਜੋਰਾਂ ਸ਼ੋਰਾਂ ਉੱਪਰ ਚਲਾਇਆ ਅਤੇ ਪ੍ਰਚਾਰਿਆ ਜਾ ਰਿਹਾ ਹੈ, ਜਿਸ ਦਾ ਫਾਇਦਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਪੂਰੀ ਤਰ੍ਹਾਂ ਮਿਲ ਰਿਹਾ ਹੈ ਇਹਨਾਂ ਚੋਣਾਂ ਵਿੱਚ, ਖਾਸ ਕਰਕੇ ਲੋਕ ਸਭਾ ਦੀਆਂ ਚੋਣਾਂ ਵਿੱਚ। ਬੀਜੇਪੀ ਆਰਐਸਐਸ ਨੂੰ ਪੰਥ ਵਿਰੋਧੀ ਠਹਿਰਾਉਣ ਦਾ ਪ੍ਰੋਪੋਗੰਡਾ ਇਸ ਵੇਲੇ ਪੰਜਾਬ ਵਿੱਚ ਪੂਰੇ ਸਿਖਰਾਂ 'ਤੇ ਹੈ। ਦੋਸਤੋ, 84 ਵਾਲੀ, ਹਾਂਜੀ, 84 ਦੇ ਦੰਗਿਆਂ ਵਾਲੀ ਅਤੇ ਬਲੂ ਸਟਾਰ ਕਰਨ ਵਾਲੀ ਕਾਂਗਰਸ ਪਾਰਟੀ ਅੱਜ ਕੱਲ੍ਹ ਸਿੱਖਾਂ ਦੀ ਬਹੁਤ ਹੀ ਮਿੱਤਰ ਧਿਰ ਬਣੀ ਹੋਈ ਹੈ। ਕਾਂਗਰਸ ਦੀਆਂ ਸਰਕਾਰਾਂ ਵੇਲੇ ਏਜੰਸੀਆਂ ਦੇ ਬੰਦੇ ਕਹਿ ਕੇ ਇਹਨਾਂ ਨੂੰ ਪੰਥ ਵਿਰੋਧੀ ਕਹਿ ਦਿੱਤਾ ਜਾਂਦਾ ਸੀ, ਜੋ ਅਕਾਲੀ ਦਲ ਦੇ ਵਿਰੋਧ ਵਿੱਚ ਚੱਲਦਾ ਸੀ। ਅੱਜ ਕੱਲ੍ਹ ਕੀ ਕੀਤਾ ਜਾ ਰਿਹਾ ਹੈ? ਅੱਜ ਕੱਲ੍ਹ ਉਹੀ ਟੈਗ ਬੀਜੇਪੀ ਅਤੇ ਆਰਐਸਐਸ ਦੇ ਸਮਰਥਕਾਂ ਉੱਪਰ ਲਾਇਆ ਜਾ ਰਿਹਾ ਹੈ, ਜਾਂ ਜੋ ਵੀ ਉਹਨਾਂ ਦੇ ਖਿਲਾਫ ਹੁੰਦਾ ਹੈ ਉਸ ਦੇ ਉੱਪਰ ਇੱਕ ਟੈਗ ਲਾਣਾ ਹੁੰਦਾ ਹੈ ਕਿ ਇਹ ਪੰਥ ਵਿਰੋਧੀ ਹੈ, ਉਸ ਨੂੰ ਬੀਜੇਪੀ ਅਤੇ ਆਰਐਸਐਸ ਦਾ ਸਮਰਥਕ ਜਾਂ ਉਹਨਾਂ ਤੋਂ ਪ੍ਰਭਾਵਿਤ ਕਹਿਣਾ, ਇਹ ਪ੍ਰਚਲਨ ਸ਼ੁਰੂ ਹੋ ਗਿਆ ਹੈ। ਕਿੰਨੀ ਸ਼ਰਮਨਾਕ ਗੱਲ ਹੈ ਦੋਸਤੋ, ਸਾਡੇ ਆਪਣੇ ਅੰਤਰ ਵਿਰੋਧਾਂ ਕਰਕੇ ਹੋਏ ਝਗੜਿਆਂ ਨੂੰ ਅਸੀਂ ਬੀਜੇਪੀ ਅਤੇ ਆਰਐਸਐਸ ਦੀ ਚਾਲ ਦੱਸ ਰਹੇ ਹਾਂ। ਕੀ ਅਸੀਂ ਲੋਲੇ ਹਾਂ? ਕੀ ਸਾਨੂੰ ਅਕਲ ਨਹੀਂ ਹੈ? ਮਤਲਬ ਅਸੀਂ ਤੁਸੀਂ ਕੋਈ ਵੀ ਦੋਸ਼ੀ ਨਹੀਂ। ਜਿਸ ਤਰ੍ਹਾਂ ਪੰਜਾਬ ਵਿੱਚ ਈਸਾਈਕਰਨ ਹੋ ਚੁੱਕਿਆ ਹੈ, ਬਿਨਾਂ ਹਿੰਦੂਆਂ ਦੀਆਂ ਵੋਟਾਂ ਤੋਂ ਸਿੱਖ ਰਾਜਨੀਤੀ ਕੱਲ੍ਹ ਨੂੰ ਕੀਤੀ ਹੀ ਨਹੀਂ ਜਾ ਸਕਦੀ। ਅੱਜ ਵੀ ਬੇਸ਼ੱਕ ਚੋਣਾਂ ਹੋ ਜਾਣ ਤਾਂ ਬਿਨਾਂ ਹਿੰਦੂਆਂ ਦੀਆਂ ਵੋਟਾਂ ਤੋਂ ਕਿਤੇ ਵੀ ਇਹ ਜਿੱਤ ਨਹੀਂ ਸਕਣਗੇ, ਨਾ ਉਨੀਆਂ ਸੀਟਾਂ ਪ੍ਰਾਪਤ ਕਰ ਸਕਣਗੇ ਕਿ ਇਹ ਪੰਜਾਬ ਵਿੱਚ ਆਪਣੀ ਸੱਤਾ ਸਥਾਪਿਤ ਕਰ ਸਕਣ। ਪਰ ਇਹਨਾਂ ਮੌਕਾ ਪ੍ਰਸਤ ਲੀਡਰਾਂ ਨੂੰ ਕੌਣ ਸਮਝਾਵੇ? ਆਪਣੀ ਹਰ ਬੁਰਾਈ, ਹਰ ਕਮਜ਼ੋਰੀ ਢੱਕਣ ਲਈ ਇਹ ਧਰਮ ਨੂੰ ਇੱਕ ਢਾਲ ਵਜੋਂ ਵਰਤਦੇ ਰਹੇ ਹਨ, ਖਾਸ ਕਰਕੇ Shiromani akali dal badal ਦੇ ਲੀਡਰ।
ਸਮਾਜ ਵਿੱਚ ਇਸ ਦਾ ਬਹੁਤ ਹੀ ਬੁਰਾ ਅਸਰ ਪੈਂਦਾ ਹੈ ਦੋਸਤੋ। ਹਿੰਦੂ ਵੀਰ ਬਿਨਾਂ ਗੱਲ ਤੋਂ ਹੀ ਸਿੱਖਾਂ, ਜੀ ਹਾਂ, ਸਿੱਖ ਸੱਜਣਾ, ਮਿੱਤਰਾਂ, ਗੁਆਂਢੀਆਂ, ਇਹਨਾਂ ਤੋਂ ਇੱਕ ਦੂਰੀ ਜਿਹੀ ਬਣਾ ਕੇ ਰੱਖ ਰਹੇ ਹਨ। ਜਦੋਂ ਤੁਸੀਂ ਸਮਾਜ ਵਿੱਚ ਵਿਚਰਦੇ ਹੋ ਤਾਂ ਇਸ ਗੱਲ ਦੇ ਇਸ ਪੁਆਇੰਟ ਦੇ ਉੱਪਰ ਥੋੜ੍ਹਾ ਧਿਆਨ ਦਈਓ। ਚੁੱਪ ਚਪੀਤੇ ਜੇ ਹਿੰਦੂਆਂ ਦੀ ਇਹ ਦੂਰੀ ਵੋਟਾਂ ਵੇਲੇ ਵੀ ਇੰਜ ਹੀ ਕਾਇਮ ਰਹੀ ਤਾਂ ਅਕਾਲੀ ਦਲ ਫਿਰ ਉਸ ਦਾ ਭਵਿੱਖ, ਸਿਆਸੀ ਭਵਿੱਖ ਉਸ ਦਾ ਕੀ ਬਣੇਗਾ? ਮੈਦਾਨ ਸਿਰਫ ਕਾਂਗਰਸ ਅਤੇ ਆਮ ਆਦਮੀ ਪਾਰਟੀ ਲਈ ਹੀ ਖੁੱਲ੍ਹਾ ਰਹੇਗਾ। ਅਕਾਲੀ ਦਲ ਖੁੱਡੇ ਲਾਈਨ ਅਤੇ ਬੀਜੇਪੀ ਪੰਜਾਬ ਵਿੱਚ ਥੋੜ੍ਹੀ ਬਹੁਤੀ ਵੋਟਾਂ ਲੈ ਕੇ ਸਿਰਫ ਆਪਣੀ ਸਿਆਸੀ ਪਹਿਚਾਣ ਦੀ ਲੜਾਈ ਹੀ ਲੜੇਗੀ। ਇੰਜ ਸੱਤਾ ਲਈ ਸਿਰਫ ਲੜਨਗੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ। ਕੀ ਇੰਜ ਕਰਕੇ ਇਹ ਪੰਥਕ ਸਿਆਸਤ ਕਰਨ ਵਾਲੇ ਪੰਥ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਭਲਾ ਕਰ ਰਹੇ ਹਨ? ਅਸੀਂ ਤਾਂ ਦੋਸਤੋ ਧਰਮ ਦੇ ਖੇਤਰ ਵਿੱਚ ਵੀ ਕੀ ਕਰ ਰਹੇ ਹਾਂ? ਖਾਲਸਾ ਕੌਮ ਦੇ ਪ੍ਰਗਟ ਹੋਣ ਦੇ ਲਗਭਗ 300 ਸਾਲ ਬਾਅਦ, ਹਾਂਜੀ, ਉਸ ਤੋਂ ਵੀ ਬਾਅਦ ਅਸੀਂ ਆਪਣੀਆਂ ਨਿੱਜੀ ਅਤੇ ਸਮਾਜਿਕ ਧਾਰਮਿਕ ਬੁਰਾਈਆਂ ਲਈ ਹਿੰਦੂਆਂ ਅਤੇ ਖਾਸ ਕਰਕੇ ਬ੍ਰਾਹਮਣਾਂ ਨੂੰ ਹੀ ਹਾਲੇ ਵੀ ਦੋਸ਼ ਦੇਈ ਜਾਂਦੇ ਹਾਂ। ਵਿਆਹ ਸ਼ਾਦੀ, ਭੇਖ ਆਦਿ ਸਾਡੇ ਸਭ ਅੱਡ ਹਨ, ਪਰ ਅਸੀਂ ਫੇਰ ਵੀ ਅੱਜ ਵੀ ਆਪਣੀਆਂ ਸਾਰੀਆਂ ਬੁਰਾਈਆਂ ਲਈ ਬ੍ਰਾਹਮਣ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੇ ਹਨ। ਕੀ ਬ੍ਰਾਹਮਣ ਸਾਨੂੰ ਆ ਕੇ ਸਾਡੇ ਵਿਆਹਾਂ ਵਿੱਚ ਵਿਆਹ ਕਰਵਾਉਂਦੇ ਹਨ ਜਾਂ ਹੋਰ ਧਾਰਮਿਕ ਅਤੇ ਸਮਾਜਿਕ ਕੰਮਾਂ ਦੀ ਜ਼ਿੰਮੇਵਾਰੀ ਚੁੱਕਦੇ ਹਨ? ਜਦੋਂ ਕਿ ਇਹ ਸਭ ਕੁਝ ਹੈ ਹੀ ਨਹੀਂ। ਅਸੀਂ ਆਪਣੇ ਸਿੱਖ, ਜੀ ਹਾਂ, ਸਿੱਖ ਪ੍ਰਚਾਰਕ, ਸਿੱਖ ਗਿਆਨੀ ਇਹੀ ਸਾਡੀ ਨੁਮਾਇੰਦਗੀ ਕਰਦੇ ਹਨ। ਸਾਡੇ ਵਿਆਹਾਂ ਵੇਲੇ ਸਿੱਖ, ਹਾਂਜੀ, ਸਿੱਖ ਰੀਤੀ ਰਿਵਾਜ ਹੀ ਚੱਲਦੇ ਹਨ, ਪਰ ਸਾਡੇ ਨੇਤਾ, ਸਾਡੀਆਂ ਧਾਰਮਿਕ ਸ਼ਖਸੀਅਤਾਂ, ਅਸੀਂ ਇਹਨਾਂ ਦੀ ਕੋਈ ਜ਼ਿੰਮੇਵਾਰੀ ਮੰਨਦੇ ਹੀ ਨਹੀਂ। ਨਾ ਹੀ ਸਾਡੇ ਨੇਤਾ ਸਾਡੀਆਂ ਧਾਰਮਿਕ ਸ਼ਖਸੀਅਤਾਂ ਇਹ ਆਪਣੀ ਕੋਈ ਜ਼ਿੰਮੇਵਾਰੀਆਂ ਸਮਝਦੇ ਹਨ। ਦੋਸਤੋ, ਸੋਚਣਾ ਤਾਂ ਬਣਦਾ ਹੈ। ਜਦੋਂ ਅਸੀਂ ਆਪਣੀਆਂ ਕਮਜ਼ੋਰੀਆਂ ਲਈ ਦੂਜਿਆਂ ਨੂੰ ਹੀ ਦੋਸ਼ ਦਿੰਦੇ ਰਹਿੰਦੇ ਹਾਂ ਤਾਂ ਇਹ ਸਾਡੀ, ਜੀ ਹਾਂ, ਸਾਡੀ ਮੰਦਬੁੱਧੀ ਦਾ ਪ੍ਰਗਟਾਵਾ ਹੁੰਦਾ ਹੈ। ਖਾਸ ਕਰਕੇ ਇਸ ਵੇਲੇ ਤਖਤਾਂ ਦੇ ਜਥੇਦਾਰਾਂ ਨੂੰ ਆਪਣਾ ਵਿਵਹਾਰ, ਕਾਰ ਵਿਹਾਰ, ਬਿਆਨਬਾਜ਼ੀ ਇਹੋ ਜਿਹੀ ਰੱਖਣੀ ਚਾਹੀਦੀ ਹੈ ਕਿ ਉਸਦਾ ਪੂਰੇ ਸਿੱਖ ਸਮਾਜ ਵਿੱਚ ਸਨਮਾਨ ਹੋਵੇ। ਗੈਰ ਸਿੱਖ ਵੀ ਉਹਨਾਂ ਦੀ ਗੱਲ ਨੂੰ ਅਕਲ ਵਾਲੀ ਗੱਲ ਸਮਝ ਕੇ, ਸਿਆਣੀ ਗੱਲ ਮੰਨ ਕੇ, ਮਨੁੱਖਤਾ ਦੇ ਭਲੇ ਲਈ ਕੀਤੀ ਹੋਈ ਗੱਲ ਮੰਨਦੇ ਹੋਏ ਉਸ ਨੂੰ ਬੜੇ ਧਿਆਨ ਅਤੇ ਸਨਮਾਨ ਨਾਲ ਸੁਣਨ। ਪਰ ਅੱਜ ਕੱਲ੍ਹ ਹੋ ਕੀ ਰਿਹਾ ਹੈ? ਅੱਜ ਕੱਲ੍ਹ ਤਾਂ ਮਜ਼ਾਕ ਬਣਿਆ ਹੋਇਆ ਹੈ। ਇਹ ਬਹੁਤ ਹੀ ਦਿਲ ਦੁਖਾਉਣ ਵਾਲੀਆਂ ਗੱਲਾਂ ਹਨ ਦੋਸਤੋ। ਘੱਟੋ ਘੱਟ ਜਿਸ ਧਾਰਮਿਕ ਅਹੁਦੇ 'ਤੇ ਹਾਂ, ਉਸ ਦਾ ਮਾਣ ਤਾਂ ਰੱਖਣਾ ਹੀ ਚਾਹੀਦਾ ਹੈ। ਜੇ ਆਪ ਹੀ ਅਤੇ ਆਪਣੇ ਹੀ ਇਹ ਹਾਲ ਕਰਨਗੇ ਤਾਂ ਦੂਜੇ ਜਿਹੜੇ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਵਿੱਚ ਲੱਗੇ ਹੋਏ ਹਨ ਅਤੇ ਬਹੁਤ ਬੁਰੀ ਤਰ੍ਹਾਂ ਪੰਜਾਬ ਵਿੱਚ ਧਰਮ ਪ੍ਰਚਾਰ ਕਰ ਰਹੇ ਹਨ ਵਿਦੇਸ਼ੀ ਧਰਮਾਂ ਦਾ, ਉਹਨਾਂ ਲਈ ਤਾਂ ਇਹ ਮਜ਼ਾਕ ਦਾ ਵਿਸ਼ਾ ਬਣੇਗਾ ਹੀ। ਦੋਸਤੋ, ਇਸ ਵੇਲੇ Shiromani akali dal badal ਦੀ ਢਹਿੰਦੀ ਕਲਾ ਨੂੰ ਰੋਕਣ ਲਈ ਕੋਈ ਸਿਆਸੀ ਲੀਡਰ ਇਸ ਵੇਲੇ ਸਾਹਮਣੇ ਪਰਦੇ ਦੇ ਉੱਪਰ ਨਜ਼ਰ ਆ ਹੀ ਨਹੀਂ ਰਿਹਾ। ਬਲਵਿੰਦਰ ਸਿੰਘ ਭੁੰਦਰ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਬੇਸ਼ੱਕ ਇਹ ਬਹੁਤ ਹੀ ਸਿਆਣੇ ਅਤੇ ਸੁਲਝੇ ਹੋਏ ਲੀਡਰ ਮੰਨੇ ਜਾਂਦੇ ਹਨ।
ਪਰ ਅੱਜ ਕੱਲ੍ਹ ਇਹਨਾਂ ਨੂੰ ਵੇਖ ਕੇ ਇੰਜ ਲੱਗਦਾ ਹੈ ਜਿਵੇਂ ਇਹ ਚੱਲੇ ਹੋਏ ਕਾਰਤੂਸ ਬਣ ਕੇ ਰਹਿ ਗਏ ਹਨ, ਜਾਂ ਫਿਰ ਦੋਸਤੋ ਉਹ ਨਹੀਂ ਬੋਲ ਰਹੇ, ਉਹਨਾਂ ਤੋਂ ਕੋਈ ਹੋਰ ਬੁਲਵਾ ਰਿਹਾ ਹੈ, ਇੰਜ ਜਾਪਦਾ ਹੈ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਤੁਸੀਂ ਕਮੈਂਟ ਕਰ ਸਕਦੇ ਹੋ। ਪੰਜਾਬ ਦੀ ਸਿਆਸਤ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਧਿਰ ਵਰਗੀ ਧਿਰ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਪਰ ਕੋਈ ਇਹ ਧੱਕੇ ਨਾਲ ਨਹੀਂ ਕਰ ਸਕਦਾ। ਲੋਕਾਂ ਦੀ ਪ੍ਰਵਾਨਗੀ ਲੈ ਕੇ ਉਸ ਤੋਂ ਬਾਅਦ ਹੀ ਇਹ ਸਭ ਕੁਝ ਹੁੰਦਾ ਹੈ। ਅੰਤ ਵਿੱਚ ਦੋਸਤੋ, ਜੇ ਤੁਹਾਨੂੰ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।